ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Padda Kiran boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਜਿਹੜੀ ਕਲੈਕਸ਼ਨ ਬਹੁਤ ਹੀ ਪਿਆਰੀ ਹੋਏਗੀ, ਘੱਟ ਪ੍ਰਾਈਸ ਵਿੱਚ ਹੋਣਗੇ, ਕਢਾਈਆਂ ਵਾਲੇ ਸੂਟ ਹੋਣਗੇ, ਦੁਪੱਟੇ ਦੇ ਉੱਪਰ ਹੀ ਵਰਕ ਹੋਏਗਾ। ਇਹ ਸੂਟ ਹੋਏਗਾ ਜੀ ਆਲ ਓਵਰ ਸੂਟ ਹੋਏਗਾ, ਨੈਚੁਰਲ ਕਰੇਪ ਦਾ, ਪੰਜ ਮੀਟਰ ਦੀ ਕੱਟ ਹੋਏਗੀ, ਘੇਰੇ ਤੇ ਬਾਜ਼ੂ ਤੇ ਵਰਕ ਹੋਏਗਾ, ਚਿਨੌਨ ਦਾ ਦੁਪੱਟਾ ਹੋਏਗਾ, ਉਸ ਦੇ ਉੱਪਰ ਹੀ ਫੋਰ ਸਾਈਡ ਵਰਕ ਹੋਏਗਾ। ਕਲਰ ਬਹੁਤ ਹੀ ਪਿਆਰੇ ਹੋਣਗੇ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਪ੍ਰਾਈਸ ਸਭ ਦਾ ਉੱਪਰ ਆਪਾਂ ਮੈਂਸ਼ਨ ਕੀਤਾ ਹੁੰਦਾ, ਤੁਸੀਂ ਪ੍ਰਾਈਸ ਚੈੱਕ ਕਰਕੇ ਇਹਨਾਂ ਵਿੱਚੋਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਜਿਹੜੇ ਅਗਲੇ ਸੂਟ ਹੋਣਗੇ, ਤੁਹਾਨੂੰ ਸ਼ਰਟ ਮਿਲੇਗੀ ਜੀ ਪਿਓਰ ਗਲਾਸ ਔਰਗੈਂਜ਼ਾ ਦੀ, ਨੈਕ ਤੇ ਘੇਰੇ ਤੇ ਵਰਕ ਹੋਏਗਾ, ਨਾਲ ਬਹੁਤ ਹੀ ਸੋਹਣਾ ਦੁਪੱਟਾ ਹੋਏਗਾ, ਉਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਹੋਏਗਾ, ਸ਼ਟੂਨ ਦੀ ਬਾਟਮ ਹੋਏਗੀ। ਇਹ ਵੀ ਕਲਰ ਤੁਹਾਨੂੰ ਡਾਰਕ ਮਿਲ ਜਾਣਗੇ, ਇਹਨਾਂ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਘੱਟ ਪ੍ਰਾਈਸ ਵਿੱਚ ਹੋਣਗੇ। ਗਲਾਸ ਬਰਬਰੀ ਚੈੱਕ ਤੁਹਾਨੂੰ ਸ਼ਰਟ ਮਿਲੇਗੀ, ਬਹੁਤ ਸੋਹਣਾ ਪ੍ਰਿੰਟ ਹੋਏਗਾ, ਨਾਲ ਜਿਹੜੀ ਬਾਟਮ ਹੋਏਗੀ ਉਹ ਤੁਹਾਨੂੰ ਮਿਲੇਗੀ ਜੀ ਸੌਫਟ ਮਸਲੀਨ ਦੀ, ਨਾਲ ਜਿਹੜਾ ਦੁਪੱਟਾ ਹੋਏਗਾ ਟਾਈ ਐਂਡ ਡਾਈ ਦੁਪੱਟਾ ਹੋਏਗਾ। ਘੱਟ ਪ੍ਰਾਈਸ ਵਿੱਚ ਹੋਣਗੇ, ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ। ਬਹੁਤ ਹੀ ਪਿਆਰੇ ਸੂਟ ਹੋਣਗੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਘੱਟ ਪ੍ਰਾਈਸ ਵਿੱਚ ਮਿਲ ਜਾਣਗੇ, ਜੈਪੁਰੀ ਕਾਟਨ ਵਿੱਚ ਹੋਣਗੇ। ਇਹ ਜੈਪੁਰੀ ਕਾਟਨ ਵਿੱਚ ਬਹੁਤ ਹੀ ਸੋਹਣੇ ਪ੍ਰਿੰਟ ਹੋਣਗੇ। ਜਿਹੜੀ ਬਾਟਮ ਹੋਏਗੀ ਉਹ ਵੀ ਤੁਹਾਨੂੰ ਪ੍ਰਿੰਟ ਵਾਲੀ ਮਿਲੇਗੀ ਤੇ ਸ਼ਰਟ ਵੀ ਪ੍ਰਿੰਟ ਵਾਲੀ ਹੋਏਗੀ। ਸ਼ਰਟ ਦੀ ਕੱਟ ਢਾਈ ਮੀਟਰ ਹੋਏਗੀ ਤੇ ਬਾਟਮ ਦੀ ਕੱਟ ਵੀ ਤੁਹਾਨੂੰ ਢਾਈ ਮੀਟਰ ਹੀ ਮਿਲੇਗੀ। ਇਹ ਵੀ ਤੁਹਾਨੂੰ ਗਰਮੀਆਂ ਵਾਸਤੇ ਬਹੁਤ ਹੀ ਸੋਹਣੀ ਕਲੈਕਸ਼ਨ ਮਿਲਣ ਵਾਲੀ ਹੈ। ਪ੍ਰਾਈਸ ਇਹਨਾਂ ਦਾ ਘੱਟ ਹੀ ਹੋਏਗਾ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਾ ਸਕਦੇ ਹੋ। ਸ਼ਿਪਿੰਗ ਜਿਹੜੀ ਹੋਏਗੀ ਆਲ ਇੰਡੀਆ ਫ੍ਰੀ ਹੋਏਗੀ। ਹਾਂਜੀ, ਅੱਜ ਦੀ ਜਿਹੜੀ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ ਲਈ।